ਸ਼ਹੀਦ ਊਧਮ ਸਿੰਘ ਦੀ ਪ੍ਰਤਿਮਾ ਨਾਲ ਜਿਹਨੇ ਵੀ ਇਹ ਕੰਮ ਕੀਤਾ, ਜਿਹੜਾ ਵੀ ਇਹਨਾਂ ਡੈਮੇਜ ਕਰਕੇ ਗਿਆ, ਬਹੁਤ ਮੰਦਭਾਗੀ ਘਟਨਾ ਹੈ। ਸਾਰਿਆਂ ਦੇ ਦਿਲਾਂ 'ਚ ਬੜਾ ਰੋਸ ਹੈ, ਬੜਾ ਦੁੱਖ ਹੈ। ਤੇ ਅਸੀਂ ਮੈਂ ਐਸਐਸਪੀ ਨਾਲ ਵੀ ਹੋਰ ਸਾਰੇ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ। ਜਿਹਨੇ ਵੀ ਕੀਤਾ ਉਹ ਲੁੱਕ ਨਹੀਂ ਸਕਦਾ, ਉਹਨੂੰ ਫੜ ਕੇ ਉਹਦੇ ਤੇ ਕੇਸ ਚੱਲੂਗਾ, ਸਾਰਾ ਕੁਝ ਚੱਲੂਗਾ, ਕਿਉਂਕਿ ਇਹ ਸਾਰੇ ਦੇਸ਼ ਦਾ ਇੱਕ ਸ਼ਹੀਦ ਹੈ। ਯਾਰ ਕਮਾਲ ਹੋ ਗਈ ਵੀ ਸ਼ਹੀਦਾਂ ਨੂੰ ਵੀ ਕੋਈ ਨਹੀਂ ਛੱਡਦਾ। ਹਲੇ ਤਾਂ ਹੁਣ ਤਾਂ ਉਦਘਾਟਨ ਕੀਤਾ, ਹਲੇ ਪਰਸੋਂ ਤਾਂ ਕੀਤਾ, ਤੇ ਅੱਜ ਇਹਦੇ ਨਾਲ ਇਸ ਤਰ੍ਹਾਂ ਦੀ ਘਟਨਾ ਬੜੀ ਮੰਦਭਾਗੀ ਘਟਨਾ, ਬੜੀ ਸਾਰੇ ਜਣੇ ਨਿੰਦਾ ਕਰਦੇ ਤੇ ਸਾਰਿਆਂ ਦੇ ਦਿਲਾਂ 'ਚ ਦੁੱਖ ਬਹੁਤ ਹੈ ਇਸ ਗੱਲ।
ਕਰੋੜਾਂ ਲੋਕਾਂ ਦੀ ਸ਼ਰਧਾ ਦੇ ਪ੍ਰਤੀਕ ਸ਼ਹੀਦ ਊਧਮ ਸਿੰਘ ਜੀ ਦਾ ਚੌਂਕ ਜਿਹੜਾ ਅਬੋਹਰ ਦੇ ਵਿੱਚ ਹੁਣੇ ਹੀ, ਜਿਹਦਾ ਦੋ ਤਿੰਨ ਦਿਨ ਪਹਿਲੇ ਹੀ ਮਹੂਰਤ ਹੋਇਆ ਸੀਗਾ, ਕੋਈ ਕਿਸੇ ਗਲਤ ਬੰਦਿਆਂ ਨੇ ਉਹਨਾਂ ਦੀ ਪਿਸਤੌਲ ਨੂੰ ਖੋਹ ਕੇ ਲੈ ਕੇ ਗਏ ਨੇ। ਇਹ ਸਾਡੇ ਸ਼ਹਿਰ ਵਾਸਤੇ ਬੜੀ ਮੰਦਭਾਗੀ ਘਟਨਾ ਹੈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹਨਾਂ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਜੀ ਜਿਹੜਾ ਅੱਜ ਇਹ ਕੰਮ ਹੋਇਆ, ਬਹੁਤ ਗਲਤ ਕੰਮ ਹੋਇਆ। ਇਹ ਸ਼ਹਿਰ ਊਧਮ ਸਿੰਘ ਜੀ ਦਾ ਹੱਥ ਨਹੀਂ ਤੋੜਿਆ ਗਿਆ, ਸ਼ਹਿਰ ਦਾ ਹੱਥ ਤੋੜਿਆ ਗਿਆ। ਤੇ ਇਹ ਕੋਈ ਨਸ਼ੇੜੀ ਦਾ ਕੰਮ ਨਹੀਂ ਹੈਗਾ, ਇਹ ਕਿਸੇ ਸ਼ਰਾਰਤੀ ਤੱਤ ਦਾ ਹੱਥ ਹੈ। ਤੇ ਜੋ ਇਹ ਸੰਸਥਾ ਇਹਨਾਂ ਦੀ, ਜੋ ਇਹ ਅੱਜ ਇਹ ਲੈਣਗੇ, ਅਸੀਂ ਇਹਨਾਂ ਦੇ ਨਾਲ ਹੈਗੇ ਆ। ਤੇ ਜੋ ਇਹ ਕੰਮ ਹੋਇਆ, ਇਹ ਕੰਮ ਨਹੀਂ ਹੋਣਾ ਚਾਹੀਦਾ। ਤੇ ਪੁਲਿਸ ਵਾਲੇ ਖੜੇ ਨੇ, ਪੁਲਿਸ ਵਾਲਿਆਂ ਨੂੰ ਵੀ ਗੁਜ਼ਾਰਿਸ਼ ਹੈਗੀ ਹੈ ਕਿ ਇਸ ਬੰਦੇ ਨੂੰ ਫੜ ਕੇ ਜੁੱਤੀਆਂ ਹਾਰ ਪਾ ਕੇ ਸ਼ਹਿਰ 'ਚ ਘੁਮਾਇਆ ਜਾਵੇ।
ਜੈਨ ਜੀ, ਮੈਨੂੰ ਸਵੇਰੇ ਇਨਫੋਰਮੇਸ਼ਨ ਆਈ ਜੀ ਵੀ ਇਦਾਂ ਕਰਕੇ ਅ, ਮਹਾਨ ਸ਼ਹੀਦ ਸ਼ਹੀਦ ਊਧਮ ਸਿੰਘ ਜੀ ਦੇ ਬੁੱਤ ਦੇ ਨਾਲ ਉਹ ਜਿਹੜਾ ਉਹਨਾਂ ਦਾ ਰਿਵਾਲਵਰ ਹੈ, ਉਹ ਤੋੜ ਕੇ ਸ਼ਰਾਰਤੀ ਅਨਸਰ ਚੋਰੀ ਕਰਕੇ ਲੈ ਗਿਆ ਤੇ ਅਸੀਂ ਇਮੀਡੀਏਟਲੀ ਮੌਕੇ ਤੇ ਪਹੁੰਚੇ ਹਾਂ। ਅਸੀਂ ਇਨਵੈਸਟੀਗੇਸ਼ਨ ਜਾਰੀ ਕਰਤੀ ਹੈ। ਡੈਫੀਨਿਟਲੀ ਜੀ ਛੱਡਿਆ ਨਹੀਂ ਜਾਊਗਾ ਕੋਈ ਵੀ ਇਹੋ ਜਿਹਾ ਸ਼ਰਾਰਤੀ ਅਨਸਰ, ਅਸੀਂ ਉਸ ਨੂੰ ਉਹਦੇ ਅੰਜਾਮ ਤੱਕ ਪਹੁੰਚਾਵਾਂਗੇ ਜੀ। Thank you.
ਠੀਕ ਹੈ ਜੀ, ਧੰਨਵਾਦ।
ਸ਼ਹੀਦ ਊਧਮ ਸਿੰਘ ਦੀ ਪ੍ਰਤਿਮਾ ਨਾਲ ਜਿਹਨੇ ਵੀ ਇਹ ਕੰਮ ਕੀਤਾ, ਜਿਹੜਾ ਵੀ ਇਹਨਾਂ ਡੈਮੇਜ ਕਰਕੇ ਗਿਆ, ਬਹੁਤ ਮੰਦਭਾਗੀ ਘਟਨਾ ਹੈ। ਸਾਰਿਆਂ ਦੇ ਦਿਲਾਂ 'ਚ ਬੜਾ ਰੋਸ ਹੈ, ਬੜਾ ਦੁੱਖ ਹੈ। ਤੇ ਅਸੀਂ ਮੈਂ ਐਸਐਸਪੀ ਨਾਲ ਵੀ ਹੋਰ ਸਾਰੇ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ। ਜਿਹਨੇ ਵੀ ਕੀਤਾ ਉਹ ਲੁੱਕ ਨਹੀਂ ਸਕਦਾ, ਉਹਨੂੰ ਫੜ ਕੇ ਉਹਦੇ ਤੇ ਕੇਸ ਚੱਲੂਗਾ, ਸਾਰਾ ਕੁਝ ਚੱਲੂਗਾ, ਕਿਉਂਕਿ ਇਹ ਸਾਰੇ ਦੇਸ਼ ਦਾ ਇੱਕ ਸ਼ਹੀਦ ਹੈ। ਯਾਰ ਕਮਾਲ ਹੋ ਗਈ ਵੀ ਸ਼ਹੀਦਾਂ ਨੂੰ ਵੀ ਕੋਈ ਨਹੀਂ ਛੱਡਦਾ। ਹਲੇ ਤਾਂ ਹੁਣ ਤਾਂ ਉਦਘਾਟਨ ਕੀਤਾ, ਹਲੇ ਪਰਸੋਂ ਤਾਂ ਕੀਤਾ, ਤੇ ਅੱਜ ਇਹਦੇ ਨਾਲ ਇਸ ਤਰ੍ਹਾਂ ਦੀ ਘਟਨਾ ਬੜੀ ਮੰਦਭਾਗੀ ਘਟਨਾ, ਬੜੀ ਸਾਰੇ ਜਣੇ ਨਿੰਦਾ ਕਰਦੇ ਤੇ ਸਾਰਿਆਂ ਦੇ ਦਿਲਾਂ 'ਚ ਦੁੱਖ ਬਹੁਤ ਹੈ ਇਸ ਗੱਲ।
ਕਰੋੜਾਂ ਲੋਕਾਂ ਦੀ ਸ਼ਰਧਾ ਦੇ ਪ੍ਰਤੀਕ ਸ਼ਹੀਦ ਊਧਮ ਸਿੰਘ ਜੀ ਦਾ ਚੌਂਕ ਜਿਹੜਾ ਅਬੋਹਰ ਦੇ ਵਿੱਚ ਹੁਣੇ ਹੀ, ਜਿਹਦਾ ਦੋ ਤਿੰਨ ਦਿਨ ਪਹਿਲੇ ਹੀ ਮਹੂਰਤ ਹੋਇਆ ਸੀਗਾ, ਕੋਈ ਕਿਸੇ ਗਲਤ ਬੰਦਿਆਂ ਨੇ ਉਹਨਾਂ ਦੀ ਪਿਸਤੌਲ ਨੂੰ ਖੋਹ ਕੇ ਲੈ ਕੇ ਗਏ ਨੇ। ਇਹ ਸਾਡੇ ਸ਼ਹਿਰ ਵਾਸਤੇ ਬੜੀ ਮੰਦਭਾਗੀ ਘਟਨਾ ਹੈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹਨਾਂ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਜੀ ਜਿਹੜਾ ਅੱਜ ਇਹ ਕੰਮ ਹੋਇਆ, ਬਹੁਤ ਗਲਤ ਕੰਮ ਹੋਇਆ। ਇਹ ਸ਼ਹਿਰ ਊਧਮ ਸਿੰਘ ਜੀ ਦਾ ਹੱਥ ਨਹੀਂ ਤੋੜਿਆ ਗਿਆ, ਸ਼ਹਿਰ ਦਾ ਹੱਥ ਤੋੜਿਆ ਗਿਆ।
ਤੇ ਇਹ ਕੋਈ ਨਸ਼ੇੜੀ ਦਾ ਕੰਮ ਨਹੀਂ ਹੈਗਾ ਗਾ। ਇਹ ਕਿਸੇ ਸ਼ਰਾਰਤੀ ਤੱਤ ਦਾ ਹੱਥ ਹੈਗਾ। ਤੇ ਜੋ ਇਹ ਸੰਸਥਾ ਇਹਨਾਂ ਦੀ, ਜੋ ਇਹ ਅੱਜ ਇਹ ਲੈਣਗੇ, ਅਸੀਂ ਇਹਨਾਂ ਦੇ ਨਾਲ ਹੈਗੇ ਆ। ਤੇ ਜੋ ਇਹ ਕੰਮ ਹੋਇਆ, ਇਹ ਕੰਮ ਨਹੀਂ ਹੋਣਾ ਚਾਹੀਦਾ। ਤੇ ਪੁਲਿਸ ਵਾਲੇ ਖੜੇ ਨੇ, ਪੁਲਿਸ ਵਾਲਿਆਂ ਨੂੰ ਵੀ ਗੁਜ਼ਾਰਿਸ਼ ਹੈਗੀ ਹੈ ਕਿ ਇਸ ਬੰਦੇ ਨੂੰ ਫੜ ਕੇ ਜੁੱਤੀਆਂ ਹਾਰ ਪਾ ਕੇ ਸ਼ਹਿਰ 'ਚ ਘੁਮਾਇਆ ਜਾਵੇ।
ਜੈਨ ਜੀ, ਮੈਨੂੰ ਸਵੇਰੇ ਇਨਫੋਰਮੇਸ਼ਨ ਆਈ ਜੀ ਵੀ ਇਦਾਂ ਕਰਕੇ ਅ, ਮਹਾਨ ਸ਼ਹੀਦ ਸ਼ਹੀਦ ਊਧਮ ਸਿੰਘ ਜੀ ਦੇ ਬੁੱਤ ਦੇ ਨਾਲ ਉਹ ਜਿਹੜਾ ਉਹਨਾਂ ਦਾ ਰਿਵਾਲਵਰ ਹੈ, ਉਹ ਤੋੜ ਕੇ ਸ਼ਰਾਰਤੀ ਅਨਸਰ ਚੋਰੀ ਕਰਕੇ ਲੈ ਗਿਆ ਤੇ ਅਸੀਂ ਇਮੀਡੀਏਟਲੀ ਮੌਕੇ ਤੇ ਪਹੁੰਚੇ ਹਾਂ। ਅਸੀਂ ਇਨਵੈਸਟੀਗੇਸ਼ਨ ਜਾਰੀ ਕਰਤੀ ਹੈ। ਡੈਫੀਨਿਟਲੀ ਜੀ, ਛੱਡਿਆ ਨਹੀਂ ਜਾਊਗਾ ਕੋਈ ਵੀ ਇਹੋ ਜਿਹੇ ਸ਼ਰਾਰਤੀ ਅਨਸਰ, ਅਸੀਂ ਉਸ ਨੂੰ ਉਹਦੇ ਅੰਜਾਮ ਤੱਕ ਪਹੁੰਚਾਵਾਂਗੇ ਜੀ। Thank you.
ਠੀਕ ਹੈ ਜੀ, ਧੰਨਵਾਦ।